ਗੋਲੀ ਦੀ ਐਕਸਲੈਂਟ ਅਨਾਰਲ ਕੰਪਨੀ ਦੀ ਐਕਸਲੈਂਟ ਗੋਲੀ ਆਉਂਦੀ ਹੈ ਜੀ। ਇਹ ਪਸ਼ੂ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੋਵੇ, ਬੁਖਾਰ ਆ ਜਾਵੇ, ਕੋਈ ਸ- ਕਿਸੇ ਅਹ, ਜੋੜ 'ਚ ਦਰਦ ਹੋ ਗਿਆ, ਚੱਡੇ 'ਚ ਦਰਦ ਹੋ ਗਿਆ, ਚੱਡੇ 'ਚ ਸੋਜ ਆ ਗਈ ਜਾਂ ਚੱਡੇ 'ਚ ਥਣਾਂ 'ਚ ਛਿੱਡੀਆਂ ਆਉਣ ਲੱਗ ਗਈਆਂ, ਬੁਖਾਰ, ਮੂੰਹ ਖੁਰ ਤੇ ਲੰਗੜਾ ਬੁਖਾਰ ਤੇ ਹਰ ਤਰ੍ਹਾਂ ਆਪਾਂ ਡੇਲੀ ਦੋ ਗੋਲੀਆਂ ਦੇ ਕੇ ਤਿੰਨ ਦਿਨ ਗੋਲੀਆਂ ਦੇਣੀਆਂ ਹੁੰਦੀਆਂ ਤੇ ਦੋ ਦਿਨ ਦੋ ਗੋਲੀਆਂ ਦੇਣੀਆਂ ਸਵੇਰੇ ਸ਼ਾਮ ਨੂੰ, ਤੇ ਆਪਾਂ ਇਹ ਟੀਕਿਆਂ ਤੋਂ ਛੁਟਕਾਰਾ ਪਾ ਸਕਦੇ ਹਾਂ ਇਸੇ ਗੋਲੀ ਦੇ ਨਾਲ ਹੀ।
ਠੀਕ ਹੈ ਸਰ।
ਹਾਂਜੀ ਸੰਦੀਪ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਨੋਰਥ ਕੰਪਨੀ ਦਾ ਇੱਕੋ ਵਿਜ਼ਨ ਹੈ ਜੀ ਕਿ ਜਿਹੜੇ ਸਾਡੇ ਫਾਰਮਰ ਨੇ ਨਾ ਜੀ, ਉਹਨਾਂ ਨੂੰ ਅਸੀਂ ਕੁਆਲਿਟੀ ਪ੍ਰੋਡਕਟ ਨੇ ਜਿਹੜੇ ਉਹ ਉਹ ਇੰਟਰੋਡਿਊਸ ਕਰਵਾਈਏ ਮੇਲੇ ਦੇ ਵਿੱਚ ਆ ਕੇ, ਤੇ ਸਾਨੂੰ ਨਿੱਤ ਨਵੇਂ ਫਾਰਮਰ ਐਸੇ ਮਿਲਣ ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਅਸੀਂ ਉਹ ਪ੍ਰੋਬਲਮਸ ਸੌਰਟ ਆਊਟ ਕਰ ਸਕੀਏ। ਸਾਡੇ ਪ੍ਰੋਡਕਟ, ਜਿਵੇਂ ਸਰ ਨੇ ਕਿਹਾ ਕਿ ਉਹਨਾਂ ਨੇ ਯੂਜ਼ ਕੀਤੇ ਹੋਏ ਨੇ, ਕਈ ਮੇਲੇ ਵੀ ਜਿੱਤੇ ਹੋਏ ਨੇ ਤੇ ਉਹ ਇੰਨਾ ਐਪਰੀਸ਼ੀਏਟ ਕਰਦੇ ਨੇ। ਇਹਨਾਂ ਫਾਰਮਰ ਵੱਡੀ ਤੇ ਭਾਈਆਂ ਦੀ ਬਦੌਲਤ ਸਾਡੇ ਹੌਸਲੇ ਹਮੇਸ਼ਾ ਬੁਲੰਦ ਰਹਿੰਦੇ ਨੇ। ਅਸੀਂ ਕਹਿੰਦੇ ਹਾਂ ਕਿ ਇਹਨਾਂ ਦਾ ਸਹਿਯੋਗ ਤੇ ਸਾਡੇ ਡਾਕਟਰ ਸਾਹਿਬ ਦਾ ਸਹਿਯੋਗ ਸਾਨੂੰ ਇਦਾਂ ਹੀ ਮਿਲਦਾ ਰਹੇ ਤੇ ਅਸੀਂ ਇਦਾਂ ਹੀ ਇਹਨਾਂ ਦਾ ਪਿਆਰ ਲੈਂਦੇ ਰਹੀਏ।
ਠੀਕ ਹੈ ਸਰ। ਨਾਮ ਆ ਤੁਹਾਡਾ?
ਮੇਰਾ ਸਰ ਸੰਦੀਪ।
ਸੰਦੀਪ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲਾ ਲੱਗਿਆ, ਇਹ 'ਚ ਤੁਸੀਂ ਆਪਣਾ ਸਟਾਲ ਵਗੈਰਾ ਤੁਹਾਡੇ ਲੱਗੇ ਨੇ, ਅੱਜ ਲੋਕਾਂ ਨੂੰ ਵਿਜ਼ਿਟ ਕਰਾ ਰਹੇ ਹੋ, ਕਿਸ ਚੀਜ਼ ਦੇ ਵਿਜ਼ਿਟ ਕਰਾ ਰਹੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਉਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਅਸੀਂ ਉਰੇ ਆਏ ਹਾਂ, ਕਿਉਂਕਿ ਉਰੇ ਉਹ ਕਿਸਾਨ ਪਹੁੰਚਦੇ ਆ ਜਿਹੜੇ ਹੀ ਜਿਹੜੇ ਕਿ ਆਪਣੇ ਪਸ਼ੂ ਪਾਲਣ ਕਿੱਤੇ ਦੇ ਵਿੱਚ ਬਹੁਤ ਹੀ ਅਵੇਅਰ ਹੋ ਚੁੱਕੇ ਨੇ ਤੇ ਉਹ ਸਾਡੇ ਪ੍ਰੋਡਕਟਾਂ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਹਨ। ਅਸੀਂ ਡਾਕਟਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਨਿਰੰਤਰ ਸਪੋਰਟ ਸਾਨੂੰ ਰਹਿੰਦੀ ਹੈ ਕਿ ਸਾਡੇ ਪ੍ਰੋਡਕਟਾਂ ਦੇ ਰਿਜ਼ਲਟ ਦੇਖ ਕੇ ਉਹ ਸਾਨੂੰ ਲਗਾਤਾਰ ਸਪੋਰਟ ਕਰਦੇ ਹਨ।
ਟੋਟਲ ਕਿੰਨੇ ਕੁ ਜਿਹੜੀ ਤੁਹਾਡੀ ਕੰਪਨੀ ਵੱਲੋਂ ਕਿੰਨੇ ਪ੍ਰੋਡਕਟ ਲੋਕ ਟੋਟਲ ਤਿਆਰ ਹੁੰਦੇ ਆ?
ਸਰ, ਫੀਡ ਸਪਲੀਮੈਂਟ ਦੇ ਵਿੱਚ ਸਾਡੇ ਅੱਠ ਤੋਂ ਦਸ ਪ੍ਰੋਡਕਟ ਨੇ। ਰੂਮਨ ਤੇ ਲੀਵਰ ਲਈ ਪ੍ਰੋਡਕਟ ਹੈ ਸਾਡਾ ਲਿਵੋਸੈਲ ਐਡਵਾਂਸ, ਬਹੁਤ ਅੱਛਾ ਪ੍ਰੋਡਕਟ ਹੈ ਸਰ, ਕਈ ਫਾਰਮਰ ਉਹਨੂੰ ਯੂਜ਼ ਕਰਦੇ ਹਨ। ਤੇ ਪਲੱਸ ਸਾਡਾ ਇੱਕ ਲਿਵੋਸੈਲ ਬੈਕਅਪ ਹੈ ਪ੍ਰੋਡਕਟ, ਜਿਹੜਾ ਕਿ ਕਿਸਾਨ ਦੀ ਪੂਰੇ ਸਾਲ ਦੀ ਮਿਹਨਤ ਤੇ ਪਾਣੀ ਨਾ ਫਿਰੇ, ਉਸ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਉਹ ਦੇਣਾ ਹੁੰਦਾ ਸਰ। ਉਹ ਚਾਲੀ ਦਿਨ ਦਾ ਕੋਰਸ ਹੈ ਸਰ। ਉਹ ਉਹ ਚਾਲੀ ਦਿਨ ਬੜੇ ਕਰੂਸ਼ਲ ਹੁੰਦੇ ਨੇ। ਲਿਵੋਸੈਲ ਬੈਕਅਪ ਉਹਨਾਂ ਦਿਨਾਂ ਵਿੱਚ ਜਦੋਂ ਦਿੱਤਾ ਜਾਂਦਾ ਹੈ ਤਾਂ ਉਹ ਲੀਵਰ ਲੀਵਰ ਨੂੰ ਫੈਟੀ ਹੋਣ ਤੋਂ ਬਚਾਉਂਦਾ ਹੈ, ਪਲੱਸ ਰਿਟੇਨ ਆਫ ਪਲਸੈਂਟਾ, ਜੇਰ ਜਿਹੜੀ ਪੈ- ਪੈਣੀ ਹੁੰਦੀ ਹੈ, ਉਹ ਆਰਾਮ ਨਾਲ ਪੈ ਜਾਂਦੀ ਹੈ ਤੇ ਪਿਛਲੇ ਸੂਏ ਨਾਲੋਂ ਵੱਧ ਕੇ ਪਸ਼ੂ ਦੁੱਧ ਦਿੰਦਾ ਹੈ। ਤੇ ਨੈਕਸਟ ਜਿਹੜਾ ਅ, ਆਪਾਂ ਦੇਖਦੇ ਹਾਂ ਜੀ, ਫਾਰਮਰ ਦਾ ਵੀ ਸਟੇਟਸ ਤੇ ਮ- ਤੋਂ ਬ- ਬਚਾ ਰੱਖਦਾ ਜੀ ਸਾਡੇ ਸਰ।
ਉਹਨਾਂ ਨੂੰ ਆਵਾਜ਼ ਆ ਰਹੀ ਹੈ ਉਸ ਤੋਂ ਬਾਅਦ ਵੀ ਕਿ ਨਹੀਂ ਆਵਾਜ਼? ਬਾਅਦ ਚ ਲੈ ਕੇ ਬਾਅਦ ਚ ਜੋੜ ਦੋ ਉਹਨਾਂ ਦੇ ਨਾਲ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲੇ ਦੇ ਵਿੱਚ ਅੱਜ ਤੁਹਾਡਾ ਸਟਾਲ ਵੀ ਲੱਗੇ, ਲੋਕਾਂ ਨੂੰ ਵਿਜ਼ਿਟ ਵੀ ਕਰਾ ਰਹੇ ਹੋ, ਤੁਸੀਂ ਖੁਦ ਵੀ ਵਿਜ਼ਿਟ ਲੋਕਾਂ ਦਾ ਅੱਜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅਸੀਂ ਪਹਿਲਾਂ ਤੇ ਨੋਰਲ ਕੰਪਨੀ ਦੇ ਧੰਨਵਾਦੀ ਹਾਂ ਕਿ ਸਾਨੂੰ ਬਰੀਡਿੰਗ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਸੀ ਤੇ ਪਰ ਅਸੀਂ ਮੇਲਿਆਂ ਦੇ ਵਿੱਚ ਨਹੀਂ ਸੀ ਜਾ ਸਕੇ।
ਸਾਡੇ ਮ- ਪਸ਼ੂ ਜਿਹੜੇ ਸੀਗੇ ਵੀ ਅਸੀਂ ਉਹਨਾਂ ਨੂੰ ਦਾਣਾ ਇੰਨਾ ਖਵਾ ਦਿੰਦੇ ਹਾਂ ਵੀ ਉਹ ਚੋਕ ਹੋ ਜਾਂਦੇ ਸੀ, ਤੇ ਜਦੋਂ ਸਾਨੂੰ ਇਸ ਨੋਰਲ ਕੰਪਨੀ ਨੇ ਲਿਵੋਸੈਲ ਪ੍ਰੋਡਕਟ ਦਿੱਤਾ ਜੀ, ਤੇ ਇਹਦੇ ਨਾਲ ਅਸੀਂ ਮੇਲਿਆਂ 'ਤੇ ਖੜ੍ਹਨ ਜੋਗੇ। ਸਾਨੂੰ ਮੈਂ ਸਹੀ ਮੈਨੇ 'ਚ ਸਮਝਦਾ ਵੀ ਮੈਨੂੰ ਮੇਲਿਆਂ ਦੇ ਵਿੱਚ ਇਸ ਪ੍ਰੋਡਕਟ ਨੇ ਖੜਾ ਕੀਤਾ ਜੀ, ਨਹੀਂ ਤੇ ਸਾਡੇ ਕੋਲ ਜਿਹੜੀਆਂ ਗਲਤੀਆਂ ਹੋ ਜਾਂਦੀਆਂ, ਉਹ ਸਾਡੀਆਂ ਸਾਰੀਆਂ ਲਿਵੋਸੈਲ ਕਵਰ ਕਰ ਗਿਆ ਜੀ। ਅਸੀਂ ਦਾਣਾ ਜ਼ਿਆਦਾ ਪਾ ਕੇ ਪਸ਼ੂ ਨੂੰ ਨਾ ਉਹਨਾਂ ਦਾ ਪੇਟ ਚੋਕ ਕਰ ਲੈਂਦੇ ਹੁੰਦੇ ਸੀ, ਤੇ ਉਹਦੇ ਵਿੱਚ ਸਾਡੇ ਲਈ ਇਹ ਲਿਵੋਸੈਲ ਜਿਹੜਾ ਵੀ ਵਰਦਾਨ ਹੋਇਆ ਸਾਨੂੰ, ਤੇ ਵੀ ਅਸੀਂ ਦੋ ਮੇਲੇ ਲੜੇ ਤੇ ਦੋਵੇਂ ਹੀ ਜਿੱਤੇ ਆ ਜੀ।
ਕਮਲਜੀਤ ਜੀ, ਤੁਸੀਂ ਦੱਸਿਆ ਵੀ ਅਸੀਂ ਇਹ ਪ੍ਰੋਡਕਟ ਨੂੰ ਆਪ ਤਿਆਰ ਕਰ ਆਪ ਯੂਜ਼ ਕਰਦੇ ਹਾਂ, ਆਪਣੇ ਆਪਣੇ ਜਾਨਵਰਾਂ ਦੇ ਵਿੱਚ, ਆਪਣੇ ਪਸ਼ੂਆਂ ਦੇ ਵਿੱਚ ਆਪ ਯੂਜ਼ ਕਰਦੇ ਹਾਂ।
ਹਾਂਜੀ। ਹਾਂਜੀ,
ਤੁਹਾਨੂੰ ਇਹ ਪ੍ਰੋਡਕਟ ਕਿਵੇਂ ਲੱਗਿਆ?
ਬਹੁਤ ਵਧੀਆ ਜੀ। ਤੁਹਾਨੂੰ ਦੱਸ ਰਿਹਾ ਵੀ ਅਸੀਂ ਮੇਲੇ ਹੀ ਲਿਵੋਸੈਲ ਸਦਕਾ ਜਿੱਤੇ ਆ ਜੀ। ਨਹੀਂ ਤਾਂ ਬਰੀਡਿੰਗ ਕਰਦਿਆਂ ਨੂੰ ਸਾਨੂੰ ਵੀਹ ਸਾਲ ਹੋ ਗਏ ਸੀ ਤੇ ਅਸੀਂ ਮੇਲੇ ਨਹੀਂ ਸੀ ਲੜ ਸਕੇ, ਦੁੱਧ ਚਵਾਈ ਨਹੀਂ ਸੀ ਮੇਲਿਆਂ 'ਚ ਜਾ ਕੇ ਕਰਵਾ ਸਕੇ ਜੀ।
ਅੱਛਾ ਜੀ, ਅੱਛਾ ਜੀ।
ਦੁੱਧ ਚਵਾਈ ਦਾ ਮੁਕਾਬਲਾ ਅਸੀਂ ਲਿਵੋਸੈਲ ਦੇ ਸਦਕੇ ਹੀ ਜਿੱਤ ਸਕੇ ਹਾਂ ਜੀ।
ਲਿਓ ਸੈੱਲ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਇਹਨਾਂ ਦੇ ਯੂਜ਼ ਕੀਤੇ ਆ?
ਇਹਨਾਂ ਦੇ ਤਕਰੀਬਨ ਸਾਰੇ ਹੀ ਪ੍ਰੋਡਕਟ, ਜਿੱਦਾਂ ਅਸੀਂ ਇਹਨਾਂ ਦਾ ਲਿਵੋਸੈਲ ਬੈਕਅਪ ਆਉਂਦਾ, ਉਹ ਉਹ ਮੱਝ ਨੂੰ ਸੂਣ ਤੋਂ ਪਹਿਲਾਂ ਜਿਹੜੀ ਮੇਨ ਨਹੀਂ ਆ, ਲਿਵੋਸੈਲ ਬੈਕਅਪ ਰੱਖ ਦਿੰਦਾ ਜੀ, ਤੇ ਸੂਣ ਤੋਂ ਬਾਅਦ ਲਿਵੋਸੈਲ ਆ ਆ ਜਾਂਦਾ ਜੀ। ਫਿਰ ਦੋਨੇ ਪ੍ਰੋਡਕਟ ਬਹੁਤ ਵਧੀਆ। ਬਾਕੀ ਇਹਨਾਂ ਦੀ ਜੈਲ ਆ ਰਹੀ ਆ, ਉਹ ਵੀ ਬਹੁਤ ਵਧੀਆ। ਉਹ ਸੂਣ ਤੋਂ ਪਹਿਲਾਂ ਇੱਕ ਜੈਲ ਦਈਦੀ ਆ, ਬਾਅਦ ਚ ਚਾਰ ਪੰਜ ਦਿਨ ਬਾਅਦ ਚ ਦੇ ਦਈਦੀ ਆ। ਪਸ਼ੂ ਦਾ ਕੋਈ ਕੈਲਸ਼ੀਅਮ ਨਹੀਂ ਘਟਦਾ, ਕੋਈ ਕੁਛ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਰਹਿੰਦੀ ਉਹਦੇ ਵਿੱਚ।
ਅੱਜ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਲੈਕਟ੍ਰੀਲਾਈਟ ਗੋਲੀ ਆ ਇਹਨਾਂ ਦੀ। ਦੇਖੋ ਜੀ, ਕਿਸਾਨ ਭਰਾਵਾਂ ਨੂੰ ਤੇ ਇਹੀ ਮੈਸੇਜ ਆ ਵੀ ਮੇਲਿਆਂ ਦੇ ਵਿੱਚ ਤੇ ਪਹਿਲੀ ਗੱਲ ਆਉਣਾ ਚਾਹੀਦਾ ਜੀ, ਤੇ ਮੇਲਿਆਂ ਦੇ ਵਿੱਚ ਆ ਕੇ ਆਪਾਂ ਨੂੰ ਇਹੋ ਜਿਹੇ ਪ੍ਰੋਡਕਟਾਂ ਦੀ ਜਾਣਕਾਰੀ ਮਿਲ ਜਾਂਦੀ ਆ, ਜਿੱਦਾਂ ਸਾਨੂੰ ਵੀ ਮੇਲਿਆਂ 'ਚੋਂ ਹੀ ਜਾਣਕਾਰੀ ਮਿਲੀ ਸੀ ਜੀ, ਤੇ ਇਹ ਮੇਲਿਆਂ ਦੇ ਵਿੱਚ ਸਾਰੇ ਭਰਾਵਾਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ।
ਠੀਕ ਹੈ ਸਰ, thank you. ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਟਹਿਲ ਸਿੰਘ ਹੈ ਜੀ।
ਟਹਿਲ ਸਿੰਘ ਜੀ, ਕੀ ਆਹ ਕੀ ਕਾਰਨ ਹੋਇਆ ਜਿਹੜਾ ਪਿਛਲੇ ਤੁਸੀਂ ਇੱਥੇ ਆਪਣਾ ਪਸ਼ੂ ਪਾਲਣ ਮੇਲੇ ਵਿੱਚ ਆਪਣਾ ਸਟਾਲ ਵੀ ਲਗਾਇਆ ਹੋਇਆ, ਇੱਥੇ ਲੋਕਾਂ ਨਾਲ ਵਿਜ਼ਿਟ ਵੀ ਕਰ ਰਹੇ ਹੋ, ਕੀ ਘਟਨਾ ਤੁਹਾਡੇ ਨਾਲ ਕੋਈ ਇੱਕ ਘਟਨਾ ਵਾਪਰੀ, ਕਿਹੜੀ ਵਾਪਰੀ ਆ?
ਹਾਂਜੀ ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਸਾਰੇ ਕਿਸਾਨ ਮੇਲੇ ਕਿਸ ਮੇਲੇ ਚ ਆਏ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ। ਅਸੀਂ ਜੀ ਪੱਚੀ ਤਰੀਕ ਨੂੰ ਉਰੇ ਸਾਡਾ ਮਾਲ ਸੱਤ ਵਜੇ ਜੀ ਉਰੇ ਆਇਆ ਜੀ। ਅਸੀਂ ਉਰੇ ਮਾਲ ਮਾਲ ਸਾਡਾ ਪਹੁੰਚ ਗਿਆ ਸੀ ਜੀ ਅੱਠ ਵੱਜ ਕੇ ਸੱਤ ਮਿੰਟ ਤੇ। ਅਸੀਂ ਉਰੇ ਸਾਰਾ ਮਾਲ ਚੈੱਕ ਕਰਿਆ, ਅਸੀਂ ਵੀਡੀਓ ਬਣਾਈ ਹੈ ਜੀ ਉਹਦੀ ਮਾਲ ਦੀ। ਵੀਡੀਓ ਬਣਾ ਕੇ ਜੀ ਅਸੀਂ ਉਰੇ ਸਾਂਭ ਕੇ ਮਾਲ ਸਾਰਾ ਆਪਣਾ ਅਸੀਂ ਜੀ ਆਪਣੇ ਰੂਮ ਤੇ ਚਲੇ ਗਏ। ਸਵੇਰੇ ਆਪਾਂ ਅਸੀਂ ਉਰੇ ਸੱਤ ਵਜੇ ਪਹੁੰਚੇ ਹਾਂ ਜੀ। ਸੱਤ ਵਜੇ ਆ ਕੇ ਅਸੀਂ ਦੇਖਿਆ ਜੀ, ਸਾਡੇ ਮਾਲ ਚੋਂ ਚੌਦਾਂ ਪੇਟੀਆਂ ਗਾਇਬ ਸੀ ਜੀ। ਚੌਦਾਂ ਪੇਟੀਆਂ ਦੀ ਸਾਡੀ ਅਮਾਉਂਟ ਜੀ ਲੱਖ ਤੋਂ ਰੁਪਈਆ ਦੇ ਕਰੀਬ ਬਣਦੀ ਹੈ ਜੀ ਲਗਭਗ। ਤੇ
ਸਰ, ਜਿੱਦਾਂ ਕਿ ਤੁਸੀਂ ਦੱਸਿਆ ਵੀ ਜਿਹੜੀ ਤੁਹਾਡੀਆਂ ਚੌਦਾਂ ਪੇਟੀਆਂ ਇੱਥੋਂ ਚੱਕੀਆਂ ਗਈਆਂ ਨੇ, ਇਹ ਇੱਥੋਂ ਚੱਕੀਆਂ ਗਈਆਂ ਨੇ, ਤੁਸੀਂ ਪੁਲਿਸ ਕੰਪਲੇਂਟ ਤੇ ਕਿ ਥਾਣੇ ਕੀਤੀ ਕੋਈ?
ਹਾਂਜੀ ਹਾਂ, ਅਸੀਂ ਜੀ ਉਰੇ ਮਨੇ ਪਹਿਲਾਂ ਮੈਨੇਜਮੈਂਟ ਨੂੰ ਕਰੀ ਹੈ ਜੀ, ਅੱਜ ਥਾਣੇ ਵੀ ਅਸੀਂ ਰਿਪੋਰਟ ਕਰ ਰਹੇ ਹਾਂ ਇਹਦੇ ਬਾਰੇ ਜੀ।
ਇੱਥੇ ਪੀਏਯੂ ਥਾਣਾ ਪੈਂਦਾ, ਉਹਦੇ ਕੋਲ ਗਏ ਸੀ ਤੁਸੀਂ?
ਅੱਜ ਜਾ ਰਹੇ ਹਾਂ ਜੀ,
ਪੀਏਯੂ ਥਾਣਾ ਪੈਂਦਾ, ਉੱਥੇ ਕੰਪਲੇਂਟ ਕੀਤੀ, ਐਸਐਚਓ ਸਾਹਿਬ ਨੂੰ ਮਿਲੇ?
ਹਾਂ ਜਾ ਰਹੇ ਨੇ ਜੀ ਅੱਜ, ਵੈਸੇ ਕਰ ਕਰ ਰਹੇ ਹਾਂ ਰਿਪੋਰਟ ਅਸੀਂ। ਇਹ ਮੈਨੇਜਮੈਂਟ ਨੇ ਸਾਨੂੰ ਲਾਰੇ ਲਾ ਰੱਖੇ ਨੇ ਜੀ ਕੱਲ ਦੇ, ਇਹ ਐਂ ਕਹਿ ਰਹੇ ਆ, ਇਹ ਐਂ ਕਰਦੇ, ਉਹਨੂੰ ਮਿਲੋ, ਉਹਨੂੰ ਮਿਲੋ, ਉਸ ਕਰਕੇ ਅਸੀਂ ਜੀ ਸਾਡਾ ਟਾਈਮ ਬਰਬਾਦ ਹੋ ਰਿਹਾ ਜੀ। ਅਸੀਂ ਉਰੇ ਆਏ ਮੇਲਾ ਲਾਉਣ ਸੀ, ਲੇਕਿਨ ਸਾਡੇ ਸਾਰੀ ਟੀਮ ਡਿਸਟਰਬ ਹੋ ਰਹੀ ਹੈ ਜੀ।
ਤੁਹਾਨੂੰ ਸ਼ੱਕ ਕਿਸ ਤੇ ਕਿ- ਕਿਸ ਤੇ ਕਿ- ਕਿ-
ਸਾਨੂੰ ਇਹਨਾਂ ਦੀ ਮੈਨੇਜਮੈਂਟ ਤੇ ਹੈ ਜੀ।
ਮੈਨੇਜਮੈਂਟ ਤੇ ਹੈ।
ਹਾਂਜੀ, ਮੈਨੇਜਮੈਂਟ ਨੇ ਜੀ ਇਹਨਾਂ ਸਾਨੂੰ ਉਰੇ ਸਿਕਿਉਰਿਟੀ ਦਿੱਤੀ ਹੋਈ ਹੈ ਜੀ, ਸਿਕਿਉਰਿਟੀ ਦੀ ਜ਼ਿੰਮੇਵਾਰੀ। ਹਾਂ ਸਰ, ਸਾਡਾ ਮਾਲ ਕਿਤੇ ਬਾਹਰ ਰਹਿ ਜਾਂਦਾ ਜੀ, ਅਸੀਂ ਉਰੇ ਮਾਲ ਪਹੁੰਚ ਕੇ ਵੀਡੀਓ ਬਣਾ ਰਹੇ ਹਾਂ ਜੀ। ਸਾਡੇ ਫੋਨ 'ਚ ਉਹ ਵੀਡੀਓ ਹੈਗੀਆਂ ਨੇ ਸਾਡੀਆਂ ਜੀ। ਸਾਡਾ ਸਾਰਾ ਮਾਲ ਅਵੇਲੇਬਲ ਸੀ। ਜਿੱਥੋਂ ਸਾਡਾ ਮਾਲ ਆਇਆ, ਉਹਨੂੰ ਅਸੀਂ ਕਿਹਾ ਜੀ, ਅਸੀਂ ਮਾਲ ਰਿਸੀਵ ਕਰ ਲਿਆ। ਉਸ ਤੋਂ ਬਾਅਦ ਇੱਥੋਂ ਅਸੀਂ ਖਾਣਾ ਖਾਣ ਗਏ ਹਾਂ ਤੇ ਅਸੀਂ ਰੂਮ 'ਚ ਰਹੇ ਹਾਂ ਜੀ। ਸਵੇਰੇ ਆ ਕੇ ਵੇਖਿਆ ਜੀ, ਉਰੇ ਕੋਈ ਮਾਲ ਨਹੀਂ ਸੀ। ਅੱਜ ਤੋਂ ਅਸੀਂ ਮੇਲਾ ਨਹੀਂ ਲਾ ਰਹੇ, ਪਿਛਲੇ ਪੰਜ ਸੌ ਪੰਜ ਛੇ ਸਾਲਾਂ ਤੋਂ ਲਗਾਤਾਰ ਆਪਾਂ ਉਰੇ ਮੇਲਾ ਲਾ ਰਹੇ ਹਾਂ ਜੀ। ਇੱਥੇ ਹੀ ਆਪਣੀ ਸਟਾਲ ਹੁੰਦੀ ਹੈ, ਕਦੇ ਦੋ ਸਟਾਲਾਂ ਅੱਗੇ, ਦੋ ਸਟਾਲਾਂ ਪਿੱਛੇ ਜੀ। ਇਹ ਜਿਹੜੇ ਮੈਨੇਜਮੈਂਟ ਹੈ ਜੀ, ਇਹਨਾਂ ਨੇ ਅਜੇ ਤੱਕ ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ ਜੀ। ਕੈਮਰੇ ਦੇ ਦੱਸ ਰਹੇ ਨੇ, ਇਹ ਸਿਰਫ ਫਰੰਟ ਫਰੰਟ ਦਾ ਕੈਮਰਾ ਵਿਖਾ ਰਹੇ ਨੇ ਜੀ। ਉਸ ਤੋਂ ਬਾਅਦ ਜੇ ਕਿਸੇ ਨੂੰ ਮਿਲਦੇ ਵੀ ਆ ਅਫਸਰ ਨੂੰ ਜੀ, ਉਹ ਬੰਦਾ ਭਾਵੇਂ ਸਾਹਮਣੇ ਬੈਠਿਆ ਜੀ, ਇਹਨਾਂ ਦੇ ਮੁਲਾਜ਼ਮ ਇਹ ਕਹਿੰਦੇ ਨੇ ਉਰੇ ਤਾਂ ਹੈ ਨਹੀਂ, ਜਾਂ ਨੰਬਰ ਦੇ ਦਿੰਦੇ ਨੇ ਜੀ ਰੋਂਗ ਨੰਬਰ ਦਾ, ਇੱਕ ਉਹਦੇ ਨਾਲ ਗੱਲ ਕਰੋ, ਉਹਦੇ ਨਾਲ ਗੱਲ ਕਰੋ। ਇਹਨਾਂ ਨੇ ਅਜੇ ਤੱਕ ਇਹਨਾਂ ਨੂੰ ਸਾਨੂੰ ਕੋਈ ਸਹੀ ਬੰਦੇ ਦਾ ਨਾ ਤਾਂ ਐਡਰੈਸ ਦਿੱਤਾ। ਅਸੀਂ ਅਣਜਾਣ ਆ ਜੀ, ਹਰਿਆਣੇ ਤੋਂ ਆਏ ਆ ਜੀ ਅਸੀਂ। ਸਾਰੀ ਪੂਰੀ ਟੀਮ ਹੈ ਜੀ, ਟੀਮ ਦੇ ਸਾਰੇ ਮੁੰਡੇ ਸਾਰੇ ਕੱਲ੍ਹ ਦੇ ਡਿਸਟਰਬ ਨੇ। ਕੋਈ ਮੁੰਡਾ ਕਿਸੇ ਕੋਲ ਜਾ ਰਿਹਾ, ਕੋਈ ਕਿਸੇ ਕੋਲ ਜਾ ਰਿਹਾ। ਨਾ ਸਾਡਾ ਕੰਮ ਤੇ ਧਿਆਨ ਹੋ ਰਿਹਾ ਜੀ, ਨਾ ਅਸੀਂ ਸਟਾਲ ਲਾ ਰਹੇ ਹਾਂ ਪ੍ਰੋਪਰ ਤਰੀਕੇ ਨਾਲ ਜੀ। ਸੱਠ ਹਜ਼ਾਰ ਰੁਪਇਆ ਜੀ ਲਗਭਗ ਅਸੀਂ ਸਟਾਲ ਦਾ ਦੇ ਰੱਖਿਆ ਜੀ ਇਹਨਾਂ ਦਾ, ਠੀਕ ਹੈ। ਸਾਨੂੰ ਕੋਈ ਪਾਣੀ ਪ੍ਰੋਵਾਈਡ ਨਹੀਂ ਹੋ ਰਿਹਾ ਜੀ ਉਰੇ। ਸਾਰਾ ਕੁਝ ਅਸੀਂ ਆਪਣੇ ਪੱਲਿਓਂ ਪਾਣੀ ਲੈ ਕੇ ਪੀ ਰਹੇ ਹਾਂ ਜੀ। ਤੇ ਪੱਖਾ ਵੀ ਇੱਕ ਹੈ ਜੀ, ਦੇਖੋ ਸੋਲਾਂ ਬਾਈ ਸੋਲਾਂ ਦੀ ਸਟਾਲ ਹੈ, ਇੰਨੀ ਗਰਮੀ ਹੈ, ਇੱਕ ਪੱਖਾ ਦੇ ਰੱਖਿਆ ਜੀ।
ਠੀਕ ਹੈ ਸਰ।
ਹਾਂਜੀ।